ਪੰਜਾਬ ਵਿੱਚ ਅਕਾਲੀ ਭਾਜਪਾ ਗਠਬੰਧਨ ਦੀ ਸਰਕਾਰ ਵੇਲੇ ਲੋਕ ਦਰਪੇਸ਼ ਸਮੱਸਿਆਵਾਂ ਨੂੰ ਦੂਰ ਕਰ ਸੁਵਿਧਾ ਪ੍ਰਦਾਨ ਕਰਦੇ ਹੋਏ ਲੱਖਾਂ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਪਿੰਡਾਂ ਵਿੱਚ ਖੋਲ੍ਹੇ ਗਏ ਸੇਵਾ ਕੇਂਦਰ ਕਈ ਸਾਲਾਂ ਤੋਂ ਬੰਦ ਪਏ ਹਨ ਅਤੇ ਵਰਤੋਂ ਦਾ ਕੀਮਤੀ ਸਮਾਨ ਧੂੜ ਮਿੱਟੀ ਫੱਕ ਰਿਹਾ ਹੈ, ਜਿਨ੍ਹਾਂ ਵਿੱਚੋਂ ਹਲਕਾ ਦਸੂਹਾ ਦੇ ਪਿੰਡ Datarpur ਦਾ ਬੰਦ ਪਿਆ ਸੇਵਾ ਕੇਂਦਰ ਵੀ ਇੱਕ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੱਲਬਾਤ ਰਾਹੀਂ Datarpur ਦੇ ਵਾਸੀਆਂ ਅਨਿਲ ਚੌਧਰੀ, ਇਕਬਾਲ ਸਿੰਘ ਅਤੇ ਗਣੇਸ਼ ਕੁਮਾਰ ਨੇ ਦੱਸਿਆ ਕਿ ਲੋਕ ਸੁਵਿਧਾਵਾਂ ਲਈ ਅਕਾਲੀ ਭਾਜਪਾ ਸਰਕਾਰ ਵੇਲੇ ਬਣਿਆ ਇਹ ਸੇਵਾ ਕੇਂਦਰ ਪਿਛਲੇ ਕਰੀਬ 7 ਸਾਲ ਤੋਂ ਤਾਲਾ ਲੱਗਾ ਹੈ, ਜਿਸ ਨਾਲ 3 ਦਰਜਨਾਂ ਦੇ ਕਰੀਬ ਪਿੰਡਾਂ ਦੇ ਲੋਕਾਂ ਨੂੰ ਆਪਣੇ ਕਾਗਜ਼ੀ ਕੰਮ ਕਰਵਾਉਣ ਲਈ ਤਲਵਾੜਾ ਜਾਂ ਕਮਾਹੀ ਦੇਵੀ ਜਾਣਾ ਪੈਂਦਾ ਹੈ, ਜਿਸ ਦੇ ਚਲਦਿਆਂ ਸਭ ਤੋਂ ਜ਼ਿਆਦਾ ਬਜ਼ੁਰਗਾਂ ਨੂੰ ਮੁਸ਼ਕਲ ਹੁੰਦੀ ਹੈ। ਉਹਨਾਂ ਦੱਸਿਆ ਕਿ ਕਈ ਸਾਲਾਂ ਤੋਂ ਸੇਵਾ ਕੇਂਦਰ ਨੂੰ ਤਾਲਾ ਲੱਗਿਆ ਹੈ ਅਤੇ ਕੇਂਦਰ ਦੇ ਕੀਮਤੀ ਸਮਾਨ ਦੇ ਚੋਰੀ ਹੋਣ ਦਾ ਵੀ ਡਰ ਬਣਿਆ ਰਹਿੰਦਾ ਹੈ। ਪਿੰਡ ਵਾਸੀਆਂ ਨੇ ਇੱਕੋ ਸੁਰ ਵਿੱਚ ਪੰਜਾਬ ਸਰਕਾਰ ਨੂੰ ਇਸ ਸੇਵਾ ਕੇਂਦਰ ਨੂੰ ਚਾਲੂ ਕਰਨ ਦੀ ਮੰਗ ਕੀਤੀ ਹੈ, ਤਾਂ ਜੋ ਲੋਕਾਂ ਨੂੰ ਸਮੱਸਿਆ ਤੋਂ ਰਾਹਤ ਮਿਲ ਸਕੇ। News Charda Punjab ਲਈ ਧਰਮਚੰਦ ਮੁਕੇਰੀਆਂ।
ਇਹ ਜਿਹੜਾ ਸੁਵਿਧਾ ਸੈਂਟਰ ਹੈ, ਭਾਜਪਾ ਅਕਾਲੀ ਦਲ ਗੌਰਮੈਂਟ ਨੇ ਵਿੱਚ ਬਣਾਇਆ ਸੀਗਾ। ਉਸ ਵੇਲੇ ਪੂਰੇ ਪ੍ਰੋਪਰ ਢੰਗ ਦੇ ਨਾਲ ਚੱਲ ਰਿਹਾ ਸੀਗਾ ਅਤੇ ਲੋਕੀ ਇਸ ਸੇਵਾ ਕੇਂਦਰ ਤੋਂ ਆਪਣੀਆਂ ਜਿਹੜੀਆਂ ਸੇਵਾ ਲੈ ਰਹੇ ਸੀਗੇ। 2017 ਦੇ ਵਿੱਚ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ, ਉਦੋਂ ਤੋਂ ਇਹ ਜਿਹੜਾ ਸੇਵਾ ਕੇਂਦਰ ਹੈ ਬੰਦ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਇਹ Datarpur ਦੇ ਇਲਾਕੇ ਦੇ 3 ਦਰਜਨ ਤੋਂ ਵੀ ਜ਼ਿਆਦਾ ਪਿੰਡ ਲੱਗਦੇ ਨੇ, ਜਿਹੜੇ ਲੋਕਾਂ ਨੂੰ ਆਪਣੇ ਨਿੱਜੀ ਕੰਮ ਦੇ ਲਈ 20 ਕਿਲੋਮੀਟਰ ਤਲਵਾੜੇ, ਕਮਾਹੀ ਦੇਵੀ ਜਾਂ ਹਾਜੀਪੁਰ ਜਾਣਾ ਪੈਂਦਾ ਹੈ। ਤੇ ਇਹ ਲੱਖਾਂ ਰੁਪਇਆਂ ਦਾ ਇੱਥੇ ਸਮਾਨ, ਕੰਪਿਊਟਰ, ਜਨਰੇਟਰ ਜੋ ਵੀ ਹੈ ਮਾਲੀ, ਪੂਰਾ ਪ੍ਰੋਪਰ ਸਹੀ ਤਰੀਕੇ ਨਾਲ ਇੱਥੇ ਮਾਲ ਅੰਦਰ ਹੈ। ਤੇ ਅਸੀਂ ਇਹੀਓ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਸੁਵਿਧਾ ਕੇਂਦਰ ਹੈ, ਇਹਨੂੰ ਜਲਦ ਤੋਂ ਜਲਦ ਚਾਲੂ ਕੀਤਾ ਜਾਵੇ, ਤਾਂ ਕਿ Datarpur ਦੇ ਇਲਾਕੇ ਦੇ ਜਿਹੜੇ ਲਾਗੇ 3 ਦਰਜਨ ਤੋਂ ਵੀ ਜ਼ਿਆਦਾ ਪਿੰਡ ਲੱਗਦੇ ਨੇ, ਆਪਣੇ ਜਿਹੜੇ ਇੱਥੇ ਕੰਮ ਕਰਾ ਸਕਣ ਅਤੇ ਉਹਨਾਂ ਦਾ ਜਿਹੜਾ ਸਮਾਂ ਉਹ ਵੀ ਬਚ ਸਕੇ।
ਕਾਬਲ ਸਿੰਘ ਜੀ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਇਹ ਮੰਗ ਇਹ ਹੈ ਜੀ ਵੀ ਜਿਹੜੇ ਸੁਵਿਧਾ ਕੇਂਦਰ ਹੈ, ਇਹ ਚਾਲੂ ਹੋਣਾ ਚਾਹੀਦਾ। ਜਿਹੜੇ ਸਾਡੇ ਬੱਚੇ ਦੂਰ ਜਾਂਦੇ ਤਲਵਾੜੇ ਜਾਂ ਕਮਾਹੀ ਦੇਵੀ, ਅਸੀਂ ਕਹਿੰਦੇ ਇੱਥੇ ਲਾਗੇ ਕੰਮ ਹੋ ਜਾਏ ਤਾਂ ਵਧੀਆ। ਬੱਚੇ ਇਹ ਆਪਣੇ 2017 ਤੋਂ।
ਕਿੰਨੇ ਸਮੇਂ ਤੋਂ ਬੰਦ ਪਿਆ ਹੈ? ਤੇ ਉਸ ਤੋਂ ਬਾਅਦ ਦੁਬਾਰਾ ਇਹਨੂੰ ਓਪਨ ਨਹੀਂ ਕੀਤਾ?
ਨਹੀਂ ਕੀਤਾ ਜੀ। ਮੁਸ਼ਕਲਾਂ ਇਹ ਨੇ ਜਿੱਦਾਂ ਵੀ ਬੱਚੇ ਵੀ ਦੂਰ ਜਾਂਦੇ, ਕਮਾਹੀ ਦੇਵੀ ਹੈਗੇ, ਤਲਵਾੜੇ 20-20 ਕਿਲੋਮੀਟਰ ਜਾਣਾ। ਤੇ ਉਹਦੇ ਇਹ ਹੈ ਵੀ ਜਦੋਂ ਪਹਿਲੇ ਚਾਲੂ ਬੜੇ ਸੋਹਣਾ ਕੰਮ ਹੁੰਦੇ ਸੀਗੇ। ਅਸੀਂ ਕਹਿੰਦੇ ਵੀ ਚਲੋ ਇਹ ਚਾਲੂ ਹੋ ਜਾਏ, ਆਪਣੇ ਬੱਚੇ ਜਿਹੜੇ ਹੈ ਲਾਗੇ ਆਪਣਾ ਕੰਮ ਕਰਾਉਣ।
ਪਰੇਸ਼ਾਨੀਆਂ ਨੇ, ਯੰਗ ਤਾਂ ਚਲੋ ਚੱਲ ਜਾਣਗੇ ਬਾਈਕ ਤੇ, ਜਿਹੜੇ ਬਜ਼ੁਰਗ ਹੈਗੇ ਉਹਨਾਂ ਦੇ ਕੰਮ ਪੈਂਡਿੰਗ ਪਏ ਨੇ, ਜਿਨ੍ਹਾਂ ਦੇ ਕਿਸੇ ਦੀ ਪੈਨਸ਼ਨ ਆ, ਕਿਸੇ ਦਾ ਆਧਾਰ ਕਾਰਡ ਅਪਡੇਟ ਐਰਾ ਵਗੈਰਾ, ਤੇ ਕਿੰਨੀਆਂ ਪਰੇਸ਼ਾਨੀਆਂ ਬਜ਼ੁਰਗਾਂ ਨੂੰ ਇਹ ਦੇਖੋ।
ਕੀ ਹੁਣ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ?
ਵੀ ਉਹ ਖੁੱਲ੍ਹ ਜੇ ਸਰ।